Radio Punjab Today ਤੇ ਤੁਹਾਡਾ ਇਸ ਵਕਤ ਸਵਾਗਤ ਹੈ। ਮੈਂ ਤੁਹਾਨੂੰ ਕਾਂਵਾਂਵਾਲੀ ਪਿੰਡ ਤੋਂ ਅੱਗੇ ਜਿਸ ਜਗ੍ਹਾ ਦੇ ਉੱਤੇ ਇਹ ਡਿਫੈਂਸ ਬੰਨ੍ਹ ਹੈ ਤੋਂ ਅੱਗੇ ਜਿਹੜਾ ਪਾਣੀ ਹੈ, ਉਸ ਦੀ ਰਿਪੋਰਟਿੰਗ ਕਰਨ ਤੋਂ ਪਹਿਲਾਂ ਮੈਂ ਦਿਖਾਵਾਂ ਕਿ ਸਭ ਤੋਂ ਵੱਡਾ ਜਿਹੜਾ ਇੱਥੇ ਮੁਸ਼ਕਲ ਇਹ ਆ ਰਹੀ ਹੈ ਕਿ ਦੇਖੋ ਕਿਸ ਤਰ੍ਹਾਂ ਦੇ ਨਾਲ ਪੁਲਿਸ ਨੂੰ ਲਾਅ ਐਂਡ ਆਰਡਰ ਮੇਨਟੇਨ ਕਰਨ 'ਚ ਦਿੱਕਤ ਆ ਰਹੀ ਹੈ ਕਿ ਆਮ ਲੋਕ ਜਿਹੜੇ ਰਿਲੀਫ ਜਿਹੜੀ ਹੈ ਕਿਸੇ ਨੇ ਪ੍ਰੋਵਾਈਡ ਕਰਾਉਣੀ ਆ, ਉਹਦੇ ਨਾਲੋਂ ਵੱਧ ਤਮਾਸ਼ਬੀਨ ਜਿਹੜੇ ਨੇ ਇੱਥੇ, ਮੈਂ ਸਿੱਧੇ ਵਰਡਾਂ 'ਚ ਕਹਾਂਗਾ ਕਿ ਤਮਾਸ਼ਬੀਨ ਜਿਹੜੇ ਜ਼ਿਆਦਾ ਲੋਕ ਇੱਥੇ ਇਕੱਠੇ ਹੋਏ ਨੇ, ਕਿਸੇ ਨੂੰ ਰਿਲੀਫ ਨਹੀਂ ਪਹੁੰਚ ਰਹੀ, ਸੜਕਾਂ ਦੂਰ ਤੱਕ ਜਾਮ ਨੇ। ਤੇ ਆਓ ਮੈਂ ਤੁਹਾਨੂੰ ਅੱਗੇ ਵੀ ਦਿਖਾਉਣਾ ਕਿ ਤਮਾਸ਼ਬੀਨਾਂ ਤੋਂ ਜਿਹੜਾ ਨਾ ਜਿੱਥੇ ਕਿਸੇ ਨੇ ਕੋਈ ਕੰਮ ਕਰਨਾ, ਉਹਨੂੰ ਤਾਂ ਕੋਈ ਜਿਹੜਾ ਇੱਥੇ ਰਸਤਾ ਨਹੀਂ ਮਿਲ ਰਿਹਾ। ਤੇ ਪੋਲੀਟੀਕਲ, ਮੈਂ ਸਿੱਧੇ ਤੌਰ ਦੇ ਉੱਤੇ ਕਹਾਂਗਾ ਕਿ ਪੋਲੀਟੀਕਲ ਮੰਚ ਬਣਦਾ ਜਾ ਰਿਹਾ ਹੜ੍ਹ ਜਿਹੜਾ ਹੈ ਇੱਕ ਤਰ੍ਹਾਂ ਨਾਲ। ਜਿਹੜਾ ਕੋਈ ਆਉਂਦਾ ਹੈ, 200-250 ਬੰਦਾ ਨਾਲ ਲੈ ਆਉਂਦਾ ਹੈ ਤੇ ਆ ਕੇ ਜਿਹੜਾ ਇੱਥੇ ਇਕੱਠ ਮਾਰ ਲੈਂਦੇ ਨੇ। ਸੋ ਇਹ ਸਥਿਤੀ ਜਿਹੜੀ ਹੈ ਸਭ ਤੋਂ ਵੱਡੀ ਜਿਹੜੀ ਐਡਮਿਨਿਸਟ੍ਰੇਸ਼ਨ ਨੂੰ ਪੈਦਾ ਹੋ ਗਈ ਹੈ ਕਿ ਇੱਥੇ ਲਾਅ ਐਂਡ ਆਰਡਰ ਕਿਵੇਂ ਮੇਨਟੇਨ ਕੀਤਾ ਜਾਵੇ। ਬਾਕੀ ਗੱਲਾਂ ਤਾਂ ਦੂਰ ਦੀਆਂ, ਦਰਿਆ ਟੁੱਟ ਗਿਆ, ਹੋਰ ਚੀਜ਼ਾਂ ਨੇ, ਵਹਾਅ ਤੁਸੀਂ ਦੇਖ ਰਹੇ ਹੋ, ਪਾਣੀ ਉੱਪਰ ਦੀ ਜਾ ਰਿਹਾ ਹੈ, ਪਰ ਇੱਥੇ ਜਿਹੜਾ ਇੱਕ ਜਿਹੜਾ ਆਪਾਂ ਸਿੱਧੇ ਤੌਰ ਤੇ ਆਖੀਏ ਕਿ ਸਿਆਸੀ ਮੰਚ ਬਣ ਗਿਆ, ਜਿਵੇਂ ਮਾਘੀ ਦੇ ਮੇਲੇ ਤੇ ਜਾਂ ਛਪਾਰ ਦੇ ਮੇਲੇ ਦੇ ਉੱਤੇ ਸਿਆਸੀ ਕਾਨਫਰੰਸਾਂ ਹੁੰਦੀਆਂ, ਉਹ ਸਥਿਤੀ ਬਣੀ ਹੋਈ ਹੈ। ਸੋ ਦੇਖ ਰਹੇ ਹੋ ਕਿ ਇਸ ਵਕਤ ਇਹ ਜਿਹੜਾ ਅੱਗੇ ਪਿੰਡ ਨੇ, ਉੱਤੋਂ ਕਿਸ ਤਰ੍ਹਾਂ ਸਤਲੁਜ ਦਾ ਪੂਰਾ ਵਹਾਅ ਹੈ ਤੇ ਇੱਥੇ ਵੀ ਕੋਈ ਸਥਿਤੀ ਬਾਹਲੀ ਚੰਗੀ ਨਹੀਂ ਹੈ। ਤੇ ਸਤਿ ਸ਼੍ਰੀ ਅਕਾਲ। ਸੋ ਇਹ ਚੀਜ਼ਾਂ ਤੁਸੀਂ ਮੌਕੇ ਤੇ ਜਿਹੜੀਆਂ ਦੇਖ ਰਹੇ ਹੋ ਤੁਸੀਂ। ਸੋ ਕੁੱਲ ਮਿਲਾ ਕੇ ਮੈਂ ਕਹਾਂਗਾ ਕਿ ਸਿਆਸੀ ਮੰਚ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਜਿਹੜਾ ਇੱਥੇ ਸਥਿਤੀ ਹੈ ਜਿੱਥੇ ਆ ਕੇ ਲੋਕਾਂ ਨੂੰ ਰਿਲੀਫ ਦੇਣੀ ਹੈ, ਰਿਲੀਫ ਵਾਲੇ ਘੱਟ ਨੇ ਇੱਥੇ, ਤਮਾਸ਼ਾ ਦੇਖਣ ਵਾਲੇ ਮੈਨੂੰ ਜ਼ਿਆਦਾ ਨਜ਼ਰ ਆਉਂਦੇ ਨੇ। ਰਸਤਾ ਨਹੀਂ ਹੈ, ਜੇ ਖੁਦਾ ਨਾ ਖਾਸਤਾ ਕੋਈ ਵੀ ਇੱਥੋਂ ਗੱਲ ਹੋ ਜਾਂਦੀ ਹੈ ਤਾਂ ਇੱਥੋਂ ਰਿਲੀਫ ਜਿਹੜੀ ਹੈ, ਇੱਥੋਂ ਕਿਵੇਂ ਐਂਬੂਲੈਂਸ ਨਿਕਲੇਗੀ, ਕਿਵੇਂ ਇੱਥੋਂ ਰਿਲੀਫ ਦੇ ਕੋਈ ਟਰੱਕ ਆਏਗਾ, ਉਹ ਕੁਝ ਨਹੀਂ ਤੁਹਾਨੂੰ ਇੱਥੇ ਸਮਝ ਆਉਂਦਾ। ਤਸਵੀਰਾਂ ਅਸੀਂ ਕਾਂਵਾਂਵਾਲੀ ਤੋਂ ਜਿਹੜੇ ਅੱਗੇ ਪਿੰਡ ਨੇ, ਆਹ ਪੁਲ ਤੁਸੀਂ ਦੇਖ ਰਹੇ ਹੋ ਕਿੰਨਾ ਉੱਤੋਂ ਦੀ ਪਾਣੀ ਜਾ ਰਿਹਾ ਹੈ ਤੇ ਤਸਵੀਰਾਂ ਵੀ ਲੋਕ ਖਿਚਾ ਰਹੇ ਨੇ ਵੀ ਪਾਣੀ ਦੇ ਵਿੱਚ ਖੜ੍ਹ ਕੇ ਵੀ ਇੱਕ ਬਹੁਤ ਅੱਛਾ ਇਤਿਹਾਸਿਕ ਸਮਾਂ ਇਹ, ਸ਼ਾਇਦ ਉਹਨਾਂ ਨੂੰ ਇਹ ਲੱਗਦਾ ਕਿ ਮੁੜ ਕੇ ਨਹੀਂ ਆਉਣਾ ਇਤਿਹਾਸਿਕ ਸਮਾਂ, ਤੇ ਪਾਣੀ 'ਚ ਖੜ੍ਹ ਕੇ ਤਸਵੀਰਾਂ ਖਿਚਾਈਏ। ਰੋਕ ਲਓ।